ਜਰਾ ਸੋਚੋ ਕਿ ਤੁਹਾਨੂੰ ਕਿਵੇਂ ਲੱਗੇਗਾ ਜੇਕਰ ਤੁਹਾਨੂੰ ਪਤਾ ਲੱਗੇ ਕਿ ਕੋਈ ਤੁਹਾਡੇ ਤੇ ਨਜ਼ਰ ਰੱਖ ਰਿਹਾ ਹੈ। ਫਿਰ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੀ ਦੇਰ ਤੱਕ ਤੁਹਾਡੇ ਤੇ ਨਜ਼ਰ ਰੱਖੀ ਜਾ ਰਹੀ ਹੈ, ਤਾਂ ਤੁਸੀਂ ਹੋਰ ਵੀ ਹੈਰਾਨ ਹੋਵੋਗੇ। ਕਿਹਾ ਜਾਂਦਾ ਹੈ ਕਿ ਕੋਈ ਸਾਡੀ ਧਰਤੀ ਤੇ ਪਿਛਲੇ ਤੇਰਾਂ ਹਜ਼ਾਰ ਸਾਲਾਂ ਤੋਂ ਨਜ਼ਰ ਰੱਖ ਰਿਹਾ ਹੈ। ਸਾਡੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾ ਰਹੀ ਹੈ। ਕੋਈ ਸਾਡੀ ਹਰ ਚੀਜ਼ ਦੀ ਨਿਗਰਾਨੀ ਕਰ ਰਿਹਾ ਹੈ। ਇਹ ਕੌਣ ਹੈ ਅਤੇ ਸਾਨੂੰ ਇਹ ਕਿਵੇਂ ਪਤਾ ਲੱਗਾ? ਸਾਲ ਸੀਗਾ ਅਠਾਰਾਂ ਸੌ ਅਠਾਨਵੇਂ। ਸੈਟਲਾਈਟ ਲਾਂਚ ਕਰਨ ਦੀ ਤਕਨੀਕ ਵੀ ਸੈਟਲਾਈਟ ਲਾਂਚਿੰਗ ਪ੍ਰਾਪਤ ਨਹੀਂ ਕੀਤੀ ਗਈ ਸੀ। ਉੱਨੀਵੀਂ ਸਦੀ ਦੇ ਆਸ-ਪਾਸ ਸ਼ੁਰੂ ਹੋਇਆ, ਪਰ ਇਹ ਪਹਿਲੀ ਵਾਰ ਸੀ ਜਦੋਂ ਵਿਗਿਆਨੀਆਂ ਨੇ ਇਸ ਨੂੰ ਕੈਮਰੇ 'ਚ ਕੈਦ ਕੀਤਾ ਸੀ। ਵਿਗਿਆਨੀਆਂ ਨੇ ਪਹਿਲੀ ਵਾਰ ਅਜਿਹੀ ਚੀਜ਼ ਦੇਖੀ ਸੀ ਜਿਸ ਨੂੰ ਅਸੀਂ ਯੂ ਐਫ ਓ ਕਹਿ ਸਕਦੇ ਹਾਂ। ਸੈਟਲਾਈਟ ਰਾਹੀਂ ਧਰਤੀ ਤੇ ਕਈ ਰੇਡੀਓ ਸੰਦੇਸ਼ ਵੀ ਭੇਜੇ ਗਏ ਸਨ, ਪਰ ਉਸ ਸਮੇਂ ਤੱਕ ਸਾਡੇ ਕੋਲ ਇਸ ਵਰਗੀ ਤਕਨੀਕ ਨਹੀਂ ਸੀ ਰੇਡੀਓ ਸਿਗਨਲ ਪ੍ਰਾਪਤ ਕਰ ਸਕੇ। ਨਿਕੋਲਾ ਟੇਸਲਾ ਨੂੰ ਵੀ ਇਹਨਾਂ ਵਿੱਚੋਂ ਇੱਕ ਸੰਦੇਸ਼ ਅਠਾਰਾਂ ਸੌ ਨੜਿਨਵੇਂ ਵਿੱਚ ਮਿਲਿਆ। ਜਦੋਂ ਉਸ ਦੇ ਸੰਦੇਸ਼ ਨੂੰ ਡਿਕੋਡ ਕੀਤਾ ਗਿਆ ਤਾਂ ਪੂਰੀ ਦੁਨੀਆ ਹੈਰਾਨ ਰਹਿ ਗਈ। ਸੈਟਲਾਈਟ ਦੁਆਰਾ ਭੇਜੇ ਗਏ ਸੰਦੇਸ਼ ਅਨੁਸਾਰ ਗ੍ਰਹਿ ਇੱਕ ਲੱਖ ਤੇਤੀ ਹਜ਼ਾਰ ਸਾਲਾਂ ਤੋਂ ਧਰਤੀ ਅਤੇ ਮਨੁੱਖਾਂ 'ਚ ਨਜ਼ਰ ਰੱਖ ਰਿਹਾ ਹੈ।
ਹੁਣ ਅਸੀਂ ਸੈਕਿੰਡ ਵੀਡੀਓ 'ਚ ਦੱਸਾਂਗੇ ਕਿ ਉਹ ਕੌਣ ਨੇ ਜੋ ਆਪਣੇ ਤੇ ਨਜ਼ਰ ਰੱਖ ਰਹੇ ਨੇ। ਜੇ ਤੁਹਾਨੂੰ ਸਾਡੀ ਜ- ਭੋਰਾ ਕੁ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ This is Fact ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾਇਓ। ਕਮੈਂਟਾਂ ਵਿੱਚ ਜਰੂਰ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਚਾਹੀਦੀ ਆ ਜਾਂ ਨਹੀਂ। ਧੰਨਵਾਦ।